ਮੱਥੇ ਤੇ ਤਿਲਕ ਦਾ ਕੀ ਹੈ ਮਹੱਤਵ? ਕੀ ਹੁੰਦਾ ਹੈ ਇਸ ਦਾ ਅਸਰ? ਕੀ ਕਹਿੰਦਾ ਹੈ ਧਰਮ? ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਮੱਥੇ ਤੇ ਤਿਲਕ ਲਾਉਣ ਦਾ ਕੀ ਮਹੱਤਵ ਹੈ ਤੇ ਸਾਹਸ ਦੀ ਭਾਵਨਾ ਤੁਹਾਨੂੰ ਅਣਜਾਣ ਖੇਤਰਾਂ ਵਿੱਚ ਲੈ ਜਾਏਗੀ, ਪਰ ਚਿੰਤਾ ਨਾ ਕਰੋ, ਤੁਸੀਂ ਅਚਾਨਕ ਨੂੰ ਸੰਭਾਲਣ ਲਈ ਤਿਆਰ ਹੋ। ਇਹ ਤੁਹਾਡੀ ਪਿਆਰ ਦੀ ਜ਼ਿੰਦਗੀ, ਕੈਰੀਅਰ, ਪੈਸਾ ਜਾਂ ਸਿਹਤ ਹੋਵੇ, ਬ੍ਰਹਿਮੰਡ ਨੇ ਤੁਹਾਨੂੰ ਕਵਰ ਕੀਤਾ ਹੈ। ਬਸ ਵਾਪਸ ਬੈਠੋ ਅਤੇ ਚੀਜ਼ਾਂ ਹੋਣ ਦਿਓ। ਯਾਦ ਰੱਖੋ, ਤੁਸੀਂ ਆਪਣੀ ਜ਼ਿੰਦਗੀ ਦੀ ਡਰਾਈਵਰ ਸੀਟ ਤੇ ਹੋ। ਤਾਰੇ ਸਿਰਫ ਤੁਹਾਡੀ ਅਗਵਾਈ ਕਰਨ ਲਈ ਨੇ, ਸਗੋਂ ਸੱਭਿਆਚਾਰਕ ਅਤੇ ਵਿਗਿਆਨਕ ਮਹੱਤਵ ਵੀ ਹੈ। ਤੁਹਾਡੀ ਸਿਹਤ ਚੰਗੀ ਰਹੇਗੀ, ਕੋਈ ਗੰਭੀਰ ਰੋਗ ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ। ਯਕੀਨੀ ਬਣਾਓ ਕਿ ਤੁਹਾਡੇ ਮਾਤਾ-ਪਿਤਾ ਚੰਗੀ ਸਿਹਤ ਵਿੱਚ ਨੇ ਅਤੇ ਉਹਨਾਂ ਨੂੰ ਘਰ ਵਿੱਚ ਖੁਸ਼ਹਾਲ ਮਾਹੌਲ ਦਾ ਵਾਅਦਾ ਕਰੋ। ਤੁਸੀਂ ਬਲੱਡ ਪ੍ਰੈਸ਼ਰ ਤੋਂ ਪਰੇਸ਼ਾਨ ਹੋ ਸਕਦੇ ਹੋ, ਪਰ ਕੋਈ ਹੋਰ ਗੰਭੀਰ ਸਿਹਤ ਸਮੱਸਿਆ ਤੁਹਾਨੂੰ ਪ੍ਰਭਾਵਿਤ ਨਹੀਂ ਕਰੇਗੀ। ਤੁਸੀਂ ਜ਼ਰੂਰੀ ਚੀਜ਼ਾਂ ਦੀ ਖਰੀਦਦਾਰੀ ਵੀ ਕਰ ਸਕਦੇ ਹੋ ਜਾਂ ਘਰ ਦੀ ਮੁਰੰਮਤ ਵੀ ਕਰ ਸਕਦੇ ਹੋ। ਜੇਕਰ ਤੁਸੀਂ ਵਾਹਨ ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਅੱਜ ਦਾ ਦਿਨ ਤੁਹਾਡੇ ਲਈ ਚੰਗਾ ਹੈ। ਤੁਸੀਂ ਪੈਸੇ ਦੀ ਬਿਹਤਰ ਮਾਰਗਦਰਸ਼ਨ ਲਈ ਕਿਸੇ ਵਿੱਤੀ ਮਾਹਰ ਦੀ ਮਦਦ ਵੀ ਲੈ ਸਕਦੇ ਹੋ। ਅੱਗੇ ਰਾਸ਼ੀ ਦੀ ਗੱਲ ਕਰਾਂਗੇ, ਤੁਲਾ ਰਾਸ਼ੀ ਦੀ। ਜਿਹੜੇ ਲੋਕ ਵਿੱਤ ਅਤੇ ਵਿਦੇਸ਼ੀ ਗਾਹਕਾਂ ਨਾਲ ਕੰਮ ਕਰਦੇ ਨੇ, ਉਹ ਵਿਕਾਸ ਦੇ ਵਧੇਰੇ ਮੌਕੇ ਦੇਖਣਗੇ। ਕਾਰੋਬਾਰੀ ਵਿਚਕਾਰ ਅਗਿਆ ਚੱਕਰ ਹੁੰਦਾ ਹੈ, ਸ਼ੁਰੂ ਨਹੀਂ ਕਰਨੀ ਚਾਹੀਦੀ, ਕਿਉਂਕਿ ਸਿਤਾਰੇ ਸਿਤਾਰੇ ਵਿੱਤ ਲਈ ਬਹੁਤ ਚੰਗੇ ਨੇ। ਤੁਸੀਂ ਵਿੱਤੀ ਪੱਖੋਂ ਮਜ਼ਬੂਤ ਹੋਵੋਗੇ ਅਤੇ ਇਹ ਕਈ ਵਿਕਲਪਾਂ ਵਿੱਚ ਨਿਵੇਸ਼ ਕਰਨ ਦਾ ਚੰਗਾ ਸਮਾਂ ਹੈ। ਸਟਾਕ ਮਾਰਕੀਟ, ਸੱਟੇਬਾਜ਼ੀ, ਵਪਾਰ ਅਤੇ ਮਿਊਚੁਅਲ ਫੰਡ ਲੰਬੇ ਸਮੇਂ ਦੇ ਨਿਵੇਸ਼ ਲਈ ਚੰਗੇ ਚੰਗੇ ਵਿਕਲਪ ਨੇ। ਤਾਂ ਇਹ ਜੋਤਿਸ਼ ਮਾਹਿਰਾਂ ਤੋਂ ਲੈ ਕੇ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਤਿਲਕ ਲਗਾਉਣ ਨਾਲ ਸਰੀਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਤਿਲਕ ਲਗਾਉਣ ਨਾਲ ਤਣਾਅ ਘਟਦਾ ਹੈ ਅਤੇ ਮਨ ਸ਼ਾਂਤ ਰਹਿੰਦਾ ਹੈ। ਅਗਿਆ ਚੱਕਰ ਕੀ ਹੈ? ਮੱਥੇ ਦੇ ਵਿਚਕਾਰ ਜਿੱਥੇ ਤਿਲਕ ਲਗਾਇਆ ਜਾਂਦਾ ਹੈ, ਉੱਥੇ ਅਗਿਆ ਚੱਕਰ ਹੁੰਦਾ ਹੈ। ਇਹ ਚੱਕਰ ਇਕਾਗਰਤਾ ਅਤੇ ਯਾਦਦਾਸ਼ਤ ਨਾਲ ਜੁੜਿਆ ਹੋਇਆ ਹੈ। ਤਿਲਕ ਲਗਾਉਣ ਨਾਲ ਇਸ ਚੱਕਰ ਨੂੰ ਉਤੇਜਿਤ ਕੀਤਾ ਜਾਂਦਾ ਹੈ, ਜਿਸ ਨਾਲ ਇਕਾਗਰਤਾ ਅਤੇ ਯਾਦਦਾਸ਼ਤ ਵਿਚਕਾਰ ਸੁਧਾਰ ਹੁੰਦਾ ਹੈ। ਇਹ ਧਿਆਨ ਦੇਣ ਯੋਗ ਹੈ ਕਿ ਤਿਲਕ ਲਗਾਉਣ ਦੇ ਵਿਗਿਆਨਕ ਲਾਭਾਂ ਬਾਰੇ ਖੋਜ ਅਜੇ ਵੀ ਜਾਰੀ ਹੈ। ਪਾਈਨਲ ਗਲੈਂਡ, ਅਜਨਾ ਚੱਕਰ ਵੀ ਪਾਈਨਲ ਗਲੈਂਡ ਨਾਲ ਜੁੜਿਆ ਹੋਇਆ ਹੈ। ਇਹ ਗ੍ਰੰਥੀ ਮੇਲਾਟੋਨਿਨ ਨਾਮਕ ਇੱਕ ਹਾਰਮੋਨ ਪੈਦਾ ਕਰਦੀ ਹੈ, ਜੋ ਨੀਂਦ ਅਤੇ ਤਣਾਅ ਨੂੰ ਨਿਯਮਤ ਕਰਨ ਵਿੱਚ ਮਦਦ ਕਰਦੀ ਹੈ। ਤਿਲਕ ਲਗਾਉਣ ਨਾਲ ਪਾਈਨਲ ਗਲੈਂਡ ਉਤੇਜਿਤ ਹੁੰਦਾ ਹੈ, ਜੋ ਮੇਲਾਟੋਨਿਨ ਦੇ ਉਤਪਾਦਨ ਨੂੰ ਵਧਾਉਂਦੀ ਹੈ ਅਤੇ ਨੀਂਦ ਨੂੰ ਬਿਹਤਰ ਬਣਾਉਂਦੀ ਹੈ। ਸਕਾਰਾਤਮਕ ਊਰਜਾ, ਕੁਝ ਲੋਕਾਂ ਦਾ ਮੰਨਣਾ ਹੈ ਕਿ ਤਿਲਕ ਲਗਾਉਣ ਨਾਲ ਸਕਾਰਾਤਮਕ ਊਰਜਾ ਸੰਚਾਰਿਤ ਹੁੰਦੀ ਹੈ।
ਇਹ ਊਰਜਾ ਤਣਾਅ ਘਟਾਉਣ ਅਤੇ ਮਨ ਨੂੰ ਸ਼ਾਂਤ ਕਰਨ ਵਿੱਚ ਮਦਦ ਕਰਦੀ ਹੈ। ਤਿਲਕ ਲਗਾਉਣ ਦੇ ਨਿਯਮ ਕੀ ਹੈ? ਤਿਲਕ ਹਮੇਸ਼ਾ ਨਹਾਉਣ ਤੋਂ ਬਾਅਦ ਲਗਾਉਣਾ ਚਾਹੀਦਾ ਹੈ। ਤਿਲਕ ਲਗਾਉਣ ਤੋਂ ਪਹਿਲਾਂ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਧੋਵੋ। ਤਿਲਕ ਹਮੇਸ਼ਾ ਪੂਰਬ ਜਾਂ ਉੱਤਰ ਵੱਲ ਮੂੰਹ ਕਰਕੇ ਹੀ ਲਗਾਉਣਾ ਚਾਹੀਦਾ ਹੈ। ਤਿਲਕ ਲਗਾਉਂਦੇ ਸਮੇਂ ਮੰਤਰਾਂ ਦਾ ਜਾਪ ਕਰਨਾ ਚਾਹੀਦਾ ਹੈ। ਤਿਲਕ ਕਿਸ ਉਂਗਲੀ ਨਾਲ ਲਾਉਣਾ ਚਾਹੀਦਾ ਹੈ? ਤਿਲਕ ਹਮੇਸ਼ਾ ਅਨਾਮਿਕਾ ਉਂਗਲੀ ਨਾਲ ਲਾਇਆ ਜਾਂਦਾ ਹੈ। ਅਨਾਮਿਕਾ ਉਂਗਲੀ ਸੂਰਜ ਦਾ ਪ੍ਰਤੀਕ ਹੈ। ਜੋ ਵਿਅਕਤੀ ਅਨਾਮਿਕਾ ਉਂਗਲੀ ਨਾਲ ਤਿਲਕ ਲਗਾਉਂਦਾ ਹੈ, ਉਹ ਚਮਕਦਾਰ ਹੁੰਦਾ ਹੈ ਅਤੇ ਸਤਿਕਾਰ ਪ੍ਰਾਪਤ ਕਰਦਾ ਹੈ। ਇਸ ਤੋਂ ਇਲਾਵਾ ਸਤਿਕਾਰ ਦਿਖਾਉਣ ਲਈ ਅੰਗੂਠੇ ਨਾਲ ਤਿਲਕ ਲਗਾਇਆ ਜਾਂਦਾ ਹੈ। ਅੰਗੂਠੇ ਨਾਲ ਤਿਲਕ ਲਗਾਉਣ ਨਾਲ ਗਿਆਨ ਅਤੇ ਗਹਿਣੇ ਪ੍ਰਾਪਤ ਹੁੰਦੇ ਨੇ। ਜਿੱਤ ਪ੍ਰਾਪਤ ਕਰਨ ਲਈ ਤਿਲਕ ਉਂਗਲੀ ਨਾਲ ਲਾਇਆ ਜਾਂਦਾ ਹੈ। ਤਿਲਕ ਦੀਆਂ ਕਿੰਨੀਆਂ ਕਿਸਮਾਂ ਨੇ? ਚੰਦਨ ਦਾ ਤਿਲਕ, ਕੁਮਕੁਮ ਤਿਲਕ, ਹਲਦੀ ਦਾ ਤਿਲਕ, ਕੇਸਰ ਤਿਲਕ, ਸੁਆਹ ਦਾ ਤਿਲਕ। ਰੰਗ ਦੇ ਅਨੁਸਾਰ ਪ੍ਰਭਾਵ। ਅਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਕਿ ਤਿਲਕ ਵੀ ਵੱਖ-ਵੱਖ ਰੰਗਾਂ ਵਿੱਚ ਹੁੰਦੇ ਨੇ। ਰੰਗ ਭਾਵੇਂ ਕੋਈ ਵੀ ਹੋਵੇ, ਹਰ ਤਿਲਕ ਵਿੱਚ ਊਰਜਾ ਹੁੰਦੀ ਹੈ। ਪਰ ਚਿੱਟੇ ਰੰਗ ਦਾ ਤਿਲਕ ਭਾਵ ਚੰਦਨ, ਜੋ ਠੰਡਕ ਦਿੰਦਾ ਹੈ, ਲਾਲ ਰੰਗ ਦਾ ਤਿਲਕ ਊਰਜਾ ਦਿੰਦਾ ਹੈ ਅਤੇ ਪੀਲੇ ਰੰਗ ਦਾ ਤਿਲਕ ਖੁਸ਼ ਰਹਿਣ ਲਈ ਲਗਾਇਆ ਜਾਂਦਾ ਹੈ। ਇਸ ਦੇ ਨਾਲ ਹੀ ਸ਼ਿਵ ਭਗਤ ਭਭੂਤੀ ਯਾਨੀ ਕਾਲੇ ਰੰਗ ਦਾ ਤਿਲਕ ਵੀ ਲਾਉਂਦੇ ਨੇ, ਜੋ ਦਰਸਾਉਂਦਾ ਹੈ ਕਿ ਵਿਅਕਤੀ ਦੁਨਿਆਵੀ ਇੱਛਾਵਾਂ ਤੋਂ ਦੂਰ ਰਹਿੰਦਾ ਹੈ। ਤਿਲਕ ਵਿੱਚ ਹੁੰਦੇ ਚਿਕਿਤਸਕ ਗੁਣ। ਮਹਾਕੁੰਭ ਵਰਗੇ ਸਮਾਗਮਾਂ ਵਿੱਚ ਲੋਕ ਅਕਸਰ ਠੰਡੇ ਪਾਣੀ ਨਾਲ ਇਸ਼ਨਾਨ ਕਰਦੇ ਨੇ। ਮੱਥੇ ਤੇ ਚੰਦਨ ਜਾਂ ਸੁਆਹ ਦਾ ਲੇਪ ਲਗਾਉਣ ਨਾਲ ਸਰੀਰ ਨੂੰ ਠੰਡ ਤੋਂ ਬਚਾਇਆ ਜਾਂਦਾ ਹੈ। ਮੱਥੇ ਵਾਲਾ ਹਿੱਸਾ ਸੰਵੇਦਨਸ਼ੀਲ ਹੁੰਦਾ ਹੈ ਅਤੇ ਇਸ ਤੇ ਟਿੱਕਾ ਲਗਾਉਣ ਨਾਲ ਧੂੜ, ਧੁੱਪ ਅਤੇ ਹੋਰ ਬਾਹਰੀ ਤੱਤਾਂ ਤੋਂ ਸੁਰੱਖਿਆ ਮਿਲਦੀ ਹੈ। ਸੁਆਹ, ਚੰਦਨ ਜਾਂ ਹਲਦੀ ਤੋਂ ਬਣੇ ਟਿੱਕਿਆਂ ਵਿੱਚ ਐਂਟੀਸੈਪਟਿਕ ਅਤੇ ਔਸ਼ਧੀ ਗੁਣ ਹੁੰਦੇ ਨੇ, ਜੋ ਚਮੜੀ ਦੀ ਰੱਖਿਆ ਕਰਦੇ ਨੇ। ਹਾਲਾਂਕਿ ਤਿਲਕ ਲਗਾਉਣ ਦੀ ਮਹੱਤਤਾ ਵਿਅਕਤੀ ਦੀ ਸ਼ਰਧਾ ਅਤੇ ਵਿਸ਼ਵਾਸ ਤੇ ਨਿਰਭਰ ਕਰਦੀ ਹੈ। ਇਹ ਵੀਡੀਓ ਵੱਖ-ਵੱਖ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।